ਉਹਦੀ ਬੈਰਕ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ ਹੋਣ ਦਾ ਸ਼ੱਕ ਹੈ। ਉਹਦੇ ਸਿਰਹਾਣੇ ਵਿੱਚੋਂ, ਬੈੱਡ ਦੇ ਥੱਲੋਂ ਸਾਨੂੰ ਜਿਹੜਾ ਸਤਾਈ ਗ੍ਰਾਮ ਹੈਰੋਇਨ, ਇੱਕੀ ਗ੍ਰਾਮ ਅਫੀਮ, ਸੱਠ ਕੈਪਸੂਲ ਖੁੱਲ੍ਹੇ ਨਸ਼ੀਲੇ, ਸੋਲਾਂ ਜਰਦੇ ਦੀਆਂ ਪੁੜੀਆਂ, ਦੋ ਡੱਬੀਆਂ ਸਿਗਰਟਾਂ। ਜਿਹੜਾ ਦੋਸ਼ੀ ਸਿਪਾਹੀ ਵਰਿੰਦਰ ਕੁਮਾਰ ਨੌ ਸੌ ਸਤਾਨਵੇਂ ਹੈ, ਜੋ ਕਿ ਜੇਲ੍ਹ ਦਾ ਮੁਲਾਜ਼ਮ ਹੈ, ਉਹਨੂੰ ਰਾਤ ਗ੍ਰਿਫਤਾਰ ਕਰ ਲਿਆ ਸੀਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੀ ਕੇਂਦਰੀ ਜੇਲ੍ਹ ਅਕਸਰ ਹੀ ਵਿਵਾਦਾਂ ਵਿੱਚ ਰਹਿੰਦੀ ਆ। ਕਾਰਨ ਇਹ ਆ ਕਿ ਜਦੋਂ ਕਈ ਹਵਾਲਾਤੀਆਂ ਤੇ ਜਾਂ ਕੈਦੀਆਂ ਤੇ ਮੋਬਾਈਲਾਂ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ ਮਾਮਲੇ ਦਰਜ ਕਰਦੇ ਆ ਤੇ ਲੋਕਾਂ ਵੱਲੋਂ ਸਵਾਲ ਚੁੱਕੇ ਜਾਂਦੇ ਆ ਵੀ ਬਠਿੰਡਾ ਦੀ ਹਾਈ ਸਿਕਿਉਰਿਟੀ ਕੇਂਦਰੀ ਜੇਲ੍ਹ ਵਿੱਚ ਇਹ ਸਮਾਨ ਪਹੁੰਚਦਾ ਕਿਵੇਂ ਆ। ਪਰ ਇੱਕ ਹੁਣ ਮਾਮਲਾ ਜਿਹੜਾ ਸਾਹਮਣੇ ਆਇਆ, ਉਹਦੇ ਨਾਲ ਕੜੀ ਜੁੜਦੀ ਨਜ਼ਰ ਆਉਂਦੀ ਆ ਵੀ ਬਠਿੰਡਾ ਜੇਲ੍ਹ ਦੇ ਵਿੱਚ ਸਮਾਨ ਪਹੁੰਚਦਾ ਕਿਵੇਂ ਆ। ਥਾਣਾ ਨਈਆਂ ਵਾਲੇ ਵਿਖੇ ਮਾਮਲਾ ਦਰਜ ਕੀਤਾ ਗਿਆ, ਜਿਹੜਾ ਇੱਕ ਜੇਲ੍ਹ ਕਰਮਚਾਰੀ ਆ ਉਸ ਕੋਲੋਂ ਜੇ ਆਪਾਂ ਕਹਿ ਦਈਏ ਅਫੀਮ, ਹੈਰੋਇਨ, ਕੈਪਸੂਲ ਵਗੈਰਾ ਜਾਂ ਜਰਦੇ ਦੀ ਪੁੜੀਆਂ ਬਰਾਮਦ ਹੋਈਆਂ। ਥਾਣਾ ਨਈਆਂ ਵਾਲੇ ਦੇ ਐਸਐਚਓ ਦਿਲਬਾਗ ਸਿੰਘ ਨੇ ਦੱਸਿਆ ਕਿ ਸਾਨੂੰ ਇੱਕ ਸੂਚਨਾ ਮਿਲੀ ਸੀ ਜਾਂ ਜੇਲ੍ਹ ਕਰਮਚਾਰੀਆਂ ਵੱਲੋਂ ਵੀ ਲਿਖਤੀ ਸ਼ਿਕਾਇਤ ਮਿਲੀ ਸੀ ਕਿ ਜਿਹੜਾ ਜੇਲ੍ਹ ਕਰਮਚਾਰੀ ਆ ਉਸ ਕੋਲੋਂ ਨਸ਼ੇ ਹੋਣ ਦੀ ਸ਼ੰਕਾ ਹੈਗੀ ਆ, ਜਿਸ ਤੋਂ ਬਾਅਦ ਸਾਡੀ ਪਾਰਟੀ ਵੱਲੋਂ ਜਾ ਕੇ ਉਸ ਦੀ ਬੈਰਕ ਨੂੰ ਚੈੱਕ ਕੀਤਾ ਗਿਆ ਤਾਂ ਬੈਰਕ ਦੇ ਅੰਦਰੋਂ ਹੈਰੋਇਨ ਤੇ ਅਫੀਮ, ਨਸ਼ੇ ਦੀਆਂ ਗੋਲੀਆਂ ਅਤੇ ਜਰਦੇ ਦੀਆਂ ਪੁੜੀਆਂ ਬਰਾਮਦ ਹੋਈਆਂ, ਜਿਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਭਾਵੇਂ ਕਿ ਆਫੀਸ਼ੀਅਲ ਤੌਰ ਤੇ ਕੋਈ ਵੀ ਜਾਣਕਾਰੀ ਪ੍ਰਾਪਤ ਨਹੀਂ ਹੋਈ, ਪਰ ਸੂਤਰਾਂ ਦੇ ਹਵਾਲੇ ਦੀ ਗੱਲ ਕਰੀਏ ਤਾਂ ਤਾਰਾਂ ਕਿਸੇ ਵੱਡੇ ਗੈਂਗਸਟਰਾਂ ਨਾਲ ਜੁੜਦੀਆਂ ਨਜ਼ਰ ਆਉਂਦੀਆਂ ਨੇ। ਹਾਲਾਂਕਿ ਆਨਲਾਈਨ ਪੈਸਿਆਂ ਦੀ ਵੀ ਗੱਲ ਸੁਣਨ ਵਿੱਚ ਆਉਂਦੀ ਆ ਵੀ ਉਸ ਵਿਅਕਤੀ ਵੱਲੋਂ ਆਨਲਾਈਨ ਖਾਤਿਆਂ 'ਚ ਪੈਸੇ ਵੀ ਪਵਾਏ ਗਏ। ਹਾਲਾਂਕਿ ਇਸ ਤੌਰ ਤੇ ਅਧਿਕਾਰਕ ਤੌਰ ਤੇ ਕੋਈ ਇਸ ਦੀ ਪੁਸ਼ਟੀ ਨਹੀਂ ਹੋਈ, ਜਾਂਚ ਦਾ ਵਿਸ਼ਾ, ਕਿਉਂਕਿ ਟੀਮਾਂ ਜਾਂ ਆਪਾਂ ਕਹਿ ਦਈਏ ਸੀਆਈਏ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਆ, ਪੁੱਛਗਿੱਛ ਕੀਤੀ ਜਾ ਰਹੀ ਆ, ਅੱਗੇ ਨਿਕਲ ਕੇ ਕੀ ਆਉਂਦਾ। ਪਰ ਇੱਕ ਗੱਲ ਜ਼ਰੂਰ ਸਾਫ਼ ਹੁੰਦੀ ਆ ਕਿ ਜਿਹੜੀ ਆ ਜੇਲ੍ਹ ਦੇ ਵਿੱਚ ਸਮਾਨ ਪਹੁੰਚਦਾ ਜਾਂ ਕੋਈ ਨਸ਼ੀਲਾ ਪਦਾਰਥ ਪਹੁੰਚਦਾ ਤਾਂ ਉਹ ਜੇਲ੍ਹ ਦੇ ਕਰਮਚਾਰੀ ਹੀ ਪਹੁੰਚਾਉਂਦੇ ਆ। ਜੇ ਇਸ ਮਾਮਲਾ ਸਾਹਮਣੇ ਆਇਆ, ਹੁਣ ਥਾਣਾ ਨਈਆਂ ਵਾਲੇ ਦੇ ਐਸਐਚਓ ਦਿਲਬਾਗ ਸਿੰਘ ਪੂਰੇ ਮਾਮਲੇ ਨੂੰ ਲੈ ਕੇ ਕੀ ਦੱਸਦੇ ਨੇ, ਆਓ ਸੁਣਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਐਸਆਈ ਦਿਲਬਾਗ ਸਿੰਘ ਜੀ, ਐਸਐਚਓ ਨਈਆਂ ਵਾਲਾ।
ਕੇਂਦਰੀ ਜੇਲ੍ਹ ਦਾ ਮਾਮਲਾ ਆਏਗਾ, ਕੀ ਮਾਮਲਾ ਪੂਰਾ?
ਉਹਨਾਂ ਜੀ ਕੱਲ੍ਹ ਸ਼ਾਮੀ ਕਰੀਬ ਸਾਢੇ ਕੁ ਦਸ ਸ਼ਾਮ ਨੂੰ ਸਾਨੂੰ ਇੱਕ ਫੋਨ ਵਸੂਲ ਹੋਇਆ ਜਨਾਨਾ ਜੇਲ੍ਹ ਬਠਿੰਡਾ ਜਿਹੜੀ, ਉਹਦੇ ਵਿੱਚ ਵਸੂਲ ਹੋਇਆ ਵੀ ਇੱਕ ਵਰਿੰਦਰ ਕੁਮਾਰ ਕਾਂਸਟੇਬਲ ਹੈ, ਉਹ ਜਿਹੜੀ ਜਨਾਨਾ ਜੇਲ੍ਹ ਦੇ ਵਿੱਚ ਬੈਰਕਾਂ ਬਣੀਆਂ ਹੋਈਆਂ ਉਹਦੇ ਵਿੱਚ ਜਿਹੜਾ ਮੁਲਾਜ਼ਮ ਰਹਿੰਦਾ ਅਤੇ ਡਿਊਟੀ ਕਰਦਾ ਪਰਲੀ ਕੇਂਦਰੀ ਜੇਲ੍ਹ ਦੇ ਵਿੱਚ, ਅਤੇ ਉਹਦੀ ਬੈਰਕ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ ਹੋਣ ਦਾ ਸ਼ੱਕ ਹੈ, ਜਿਸ ਦੇ ਸੰਬੰਧ ਵਿੱਚ ਮੇਰਾ ਏਐਸਆਈ ਕੁਲਵਿੰਦਰ ਸਿੰਘ ਸਮੇਤ ਫੋਰਸ ਦੇ ਉੱਥੇ ਪਹੁੰਚਾ ਅਤੇ ਉੱਥੇ ਉਹਨਾਂ ਦੇ ਡੀਐਸਪੀ ਸ਼ਿਵ ਕੁਮਾਰ, ਸਿਕਿਉਰਿਟੀ ਇੰਚਾਰਜ ਔਰ ਸੈਸ਼ਨ ਡੀਐਸਪੀ ਪਰਮਜੀਤ ਸਿੰਘ ਜੇਲ੍ਹ ਕੇਂਦਰੀ ਜੇਲ੍ਹ ਮੁਲਾਕੀ ਹੋਏ।
ਉਹਨਾਂ ਨੇ ਇੱਕ ਲਿਖਤੀ ਰੂਪ 'ਚ ਪੱਤਰ ਵੀ ਦਿੱਤਾ ਤੇ ਸਾਡੇ ਐਸਏ ਉਹਨਾਂ ਨੇ ਹਮਰਾਹ ਲੈ ਕੇ ਉਸ ਬੈਰਕ ਦੇ ਵਿੱਚ ਜਾ ਕੇ ਤਲਾਸ਼ੀ ਲਈ ਤਾਂ ਜਿਹੜਾ ਉਹ ਕਾਂਸਟੇਬਲ ਸੀਗਾ ਵਰਿੰਦਰ ਕੁਮਾਰ, ਜਿਹਦਾ ਨੰਬਰ ਨੌ ਸੌ ਸਤਾਨਵੇਂ ਹੈ, ਆਪਣੇ ਬੈੱਡ ਤੇ ਹਾਜ਼ਰ ਸੀ। ਜੋ ਐਨਡੀਪੀਐਸ ਐਕਟ ਦੇ ਕਾਨੂੰਨ ਮੁਤਾਬਕ ਉਹਦੀ ਸਰਚ ਕੀਤੀ ਗਈ ਤੇ ਜੇ ਉਹਦੇ ਸਿਰਹਾਣੇ ਵਿੱਚੋਂ ਬੈੱਡ ਦੇ ਥੱਲੋਂ ਸਾਨੂੰ ਜਿਹੜਾ ਸਤਾਈ ਗ੍ਰਾਮ ਹੈਰੋਇਨ, ਇੱਕੀ ਗ੍ਰਾਮ ਅਫੀਮ, ਸੱਠ ਕੈਪਸੂਲ ਖੁੱਲ੍ਹੇ ਨਸ਼ੀਲੇ, ਸੋਲਾਂ ਜਰਦੇ ਦੀਆਂ ਪੁੜੀਆਂ, ਦੋ ਡੱਬੀਆਂ ਸਿਗਰਟ ਜਿਹੜੀਆਂ ਬਰਾਮਦ ਹੋਈਆਂ, ਜਿਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਪੰਜ ਮਿਤੀ ਅਠਾਈ ਬਾਰਾਂ ਪੱਚੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਬੀ, ਅਠਾਰਾਂ ਇਕਾਹਠ ਪਚਾਸੀ ਏ ਤੇ ਦੋ ਸੌ ਤੇਈ ਬੀ ਐਨ ਐਸ ਦਾ ਮੁਕੱਦਮਾ ਦਰਜ ਕਰਕੇ ਜਿਹੜਾ ਦੋਸ਼ੀ ਸਿਪਾਹੀ ਵਰਿੰਦਰ ਕੁਮਾਰ ਨੌ ਸੌ ਸਤਾਨਵੇਂ ਹੈ, ਜੋ ਕਿ ਜੇਲ੍ਹ ਦਾ ਮੁਲਾਜ਼ਮ ਹੈ, ਉਹਨੂੰ ਰਾਤ ਗ੍ਰਿਫਤਾਰ ਕਰ ਲਿਆ ਸੀਗਾ। ਅੱਜ ਉਹਨੂੰ ਜੁਡੀਸ਼ੀਅਲ ਆਪਣੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਹਦਾ ਪੁਲਿਸ ਰਿਮਾਂਡ ਦੋ ਦਿਨ ਦਾ ਮਿਲਿਆ। ਅਗਲੀ ਜਿਹੜੀ ਤਫਤੀਸ਼ ਹੈ, ਪੜਤਾਲ ਕਰਕੇ ਆਪ ਜੀ ਨਾਲ ਸਾਂਝੀ ਕੀਤੀ ਜਾਊਗੀ।
ਹੋਰ ਕੋਈ ਗੱਲ ਸਾਹਮਣੇ ਆਈ ਹਜੇ ਤੱਕ?
ਅਜੇ ਤੱਕ ਕੋਈ ਸਮਝ ਨਹੀਂ ਆਈ, ਸਾਹਮਣੇ ਨਹੀਂ ਆਈ, ਕਿਉਂਕਿ ਹਜੇ ਸਾਡੀ ਪੁਲਿਸ ਪਾਰਟੀ ਉਹਨੂੰ ਕੋਰਟ ਦੇ ਵਿੱਚ ਲੈ ਕੇ ਗਈ ਵੀ ਹੈ। ਜੋ ਅੱਗੇ ਸਾਹਮਣੇ ਆਏਗਾ, ਆਪ ਜੀ ਨਾਲ ਸਾਂਝੀ ਕੀਤੀ ਜਾਊਗੀ।